ਖਬਰ Mukerian ਤੋਂ, ਜਿੱਥੇ SBI bank ਦੇ ਵਿੱਚ ਪੈਸੇ ਜਮ੍ਹਾਂ ਕਰਵਾਉਣ ਗਿਆ ਬਜ਼ੁਰਗ ਠੱਗੀ ਦਾ ਸ਼ਿਕਾਰ ਹੋ ਗਿਆ। ਮੁਲਜ਼ਮ ਬਜ਼ੁਰਗ ਦੇ ਕੋਲੋਂ 52,000 ਰੁਪਏ ਠੱਗ ਕੇ ਫਰਾਰ ਹੋ ਗਿਆ ਤੇ ਬਦਲੇ ਦੇ ਵਿੱਚ ਕਾਗਜ਼ਾਂ ਦੇ 3 ਲੱਖ ਰੁਪਏ ਦੇ ਗਿਆ। ਉਕਤ ਸਾਰੀ ਵਾਰਦਾਤ ਬੈਂਕ ਦੇ ਵਿੱਚ ਲੱਗੇ cctv ਕੈਮਰੇ ਵਿੱਚ ਕੈਦ ਹੋਈ ਹੈ, ਜਿਸ ਦੇ ਵਿੱਚ ਇੱਕ ਵਿਅਕਤੀ ਬਜ਼ੁਰਗ ਕੋਲ ਬੈਠਾ ਨਜ਼ਰ ਆ ਰਿਹਾ ਹੈ। ਜਾਣਕਾਰੀ ਦਿੰਦਿਆਂ ਬਜ਼ੁਰਗ ਨੇ ਦੱਸਿਆ ਕਿ ਜਦੋਂ ਉਹ ਬੈਂਕ ਦੇ ਵਿੱਚ ਪੈਸੇ ਜਮ੍ਹਾਂ ਕਰਵਾਉਣ ਆਇਆ ਤਾਂ ਇਸ ਦੌਰਾਨ ਇੱਕ ਵਿਅਕਤੀ ਉਸ ਕੋਲ ਆ ਕੇ ਬੈਠ ਗਿਆ ਤੇ ਗੱਲਾਂ ਵਿੱਚ ਲਾ ਕੇ ਉਸ ਦੇ ਪੈਸੇ ਜਮ੍ਹਾਂ ਕਰਵਾਉਣ ਦੀ ਗੱਲ ਆਖਣ ਲੱਗਾ। ਇਸ ਦੌਰਾਨ ਮੁਲਜ਼ਮ ਨੇ ਬਜ਼ੁਰਗ ਨੂੰ ਆਪਣੇ 3 ਲੱਖ ਰੁਪਏ ਸੰਭਾਲੇ ਤੇ ਬਜ਼ੁਰਗ ਦੇ 52,000 ਜਮ੍ਹਾਂ ਕਰਵਾਉਣ ਦੀ ਗੱਲ ਆਖ ਕੇ ਪੈਸੇ ਲੈ ਗਿਆ, ਲੇਕਿਨ ਕਾਫੀ ਸਮਾਂ ਬੀਤ ਜਾਣ ਤੱਕ ਉਹ ਵਾਪਸ ਨਹੀਂ ਆਇਆ। ਜਿਸ ਤੋਂ ਬਾਅਦ ਬਜ਼ੁਰਗ ਨੇ ਆਪਣੇ ਹੱਥ ਵਿੱਚ ਫੜੇ ਹੋਏ 3 ਲੱਖ ਰੁਪਏ ਦੇ ਕਾਗਜ਼ੀ ਨੋਟ ਵੇਖੇ, ਜਿਸ ਤੋਂ ਬਾਅਦ ਬਜ਼ੁਰਗ ਨੇ ਰੌਲਾ ਪਾਇਆ ਤੇ ਉਸ ਦੇ ਨਾਲ ਹੋਈ ਠੱਗੀ ਦਾ ਖੁਲਾਸਾ ਹੋਇਆ।
ਬੂਟਾ ਸਿੰਘ ਮੁਰਾਦਪੁਰ ਵਾਣਾ।
ਕੀ ਗੱਲ ਹੋਈ ਅੱਜ?
ਹਾਂਜੀ।
ਅੱਜ ਕੀ ਗੱਲ ਹੋਈ?
ਅੱਜ ਚੋਰੀ ਕਰ ਲਏ ਪੈਸੇ ਮੇਰੇ ਕੋਲ।
ਉਹ ਕਿਸ ਤਰ੍ਹਾਂ ਜੀ?
ਉਹ ਮੇਰੇ ਕੋਲ ਲੈ ਲਏ ਉਹਨਾਂ ਨੇ ਪੈਸੇ ਤੇ ਆਪਣਾ ਮੈਨੂੰ 3 ਲੱਖ ਰੁਪਇਆ ਦੇ ਗਏ। ਕਹਿੰਦੇ ਅਸੀਂ ਪੈਸੇ ਜਮ੍ਹਾਂ ਕਰਾ ਕੇ ਆਉਂਦੇ ਹਾਂ ਤੇ ਫਿਰ ਪੈਸੇ ਤੁਹਾਨੂੰ ਦੇ ਦਿੰਦੇ ਹਾਂ ਅਸੀਂ। ਮੇਰੇ ਕੋਲ ਪੈਸੇ ਲੈ ਕੇ ਨੱਠ।
ਤੇ ਤੁਹਾਡੇ ਕੋਲ ਕਿੱਦਾਂ ਪੈਸੇ ਲਏ ਇਹਨਾਂ ਨੇ?
ਉਹ ਕਹਿੰਦੇ ਅਸੀਂ ਆਹ 3 ਲੱਖ ਰੁਪਇਆ ਲਓ ਤੇ ਅਸੀਂ ਜੋ ਹੈ ਫਿਰ ਲੈ ਕੇ ਆਉਂਦੇ ਹਾਂ ਤੇ ਅਸੀਂ ਪੈਸੇ ਜਮ੍ਹਾਂ ਕਰਾ ਕੇ ਫਿਰ ਆ ਕੇ ਤੁਹਾਨੂੰ ਪੈਸੇ ਦੇ ਦਿੰਦੇ ਹਾਂ।
ਹਾਂ,
ਜੋ ਆ ਮੇਰੇ ਕੋਲ ਆਹ 3 ਲੱਖ ਰੁਪਇਆ ਦੇ ਗਏ ਤੋ ਆਪ ਨੱਠ ਗਏ ਉਹ।
ਇਹ ਫਿਰ 3 ਲੱਖ ਨਿਕਲੇ ਵਿੱਚੋਂ?
ਇਹ ਕਾਗਜ਼ ਹੈ ਸਾਰੇ।
ਇਹ ਕੀ ਨਿਕਲਿਆ ਵਿੱਚੋਂ ਫਿਰ?
ਇਹ ਕਾਗਜ਼ ਹੈ, ਨੋਟੋਂ ਦੀ ਤਰ੍ਹਾਂ ਬਣਾਏ ਹੈ।
ਅੱਛਾ, ਕਾਗਜ਼ ਨੇ। ਠੀਕ ਹੈ, ਤੇ ਪੈਸੇ ਤੁਹਾਡੇ ਕੋਲ ਅੰਦਰੋਂ ਲਏ ਜਾਂ ਬਾਹਰੋਂ ਲਏ?
ਮੇਰੇ ਕੋਲ ਪੈਸੇ ਅੰਦਰੋਂ ਲਏ ਆ, ਇੱਥੇ ਆ ਗਿਆ 3 ਲੱਖ ਮੈਨੂੰ ਫੜਾ ਗਏ।
ਇਹ ਕੀ ਕਹਿੰਦੇ ਵੀ 3 ਲੱਖ? ਇਹ ਕਹਿੰਦੇ ਕੀ ਕਰੋ?
ਆ ਇਹ ਕਹਿੰਦੇ 3 ਲੱਖ ਰੱਖੋ ਤੇ ਅਸੀਂ ਆਹ 52,000 ਰੁਪਇਆ ਜਮ੍ਹਾਂ ਕਰਾ ਜਾਂਦੇ ਹਾਂ, ਫਿਰ ਆ ਕੇ ਆਹ ਲੈ ਜਾਂਦੇ ਹਾਂ ਅਸੀਂ ਤੁਹਾਡੇ ਕੋਲ।
ਹਾਂ, ਮੁੜ ਕੇ ਆਏ ਫਿਰ?
ਤੇ ਮੁੜ ਕੇ ਆਏ ਨਹੀਂ। ਉਹ ਦੂਜਾ ਜਿਹੜਾ ਇੱਕ ਮੋਟਾ ਮੇਰੇ ਨਾਲ ਬੰਦਾ ਬੈਠਾ ਸੀ, ਉਹ ਕਹਿੰਦਾ ਮੈਂ ਇਹਨੂੰ ਬੱਸ 'ਤੇ ਚੜ੍ਹਾਇਆ ਨਾ, ਫਿਰ ਮੈਂ ਤੁਹਾਨੂੰ ਆ ਕੇ ਲੈ ਲੈਣਾ ਤੇਰੇ ਕੋਲ ਪੈਸੇ। ਲੈ ਕੇ ਚਲੇ ਗਏ।
ਹਾਂਜੀ, ਇਹਦੀ ਇਤਲਾਹ ਕਿਤੇ ਦਿੱਤੀ ਪੁਲਿਸ ਪ੍ਰਸ਼ਾਸਨ ਨੂੰ?
ਨਹੀਂ, ਮੈਂ ਉਹ ਪੁਲਿਸ ਵਿੱਚ ਗਿਆ ਸੀ।
ਹਾਂ,
ਉੱਥੋਂ ਹੁਣ ਮੈਂ ਉਹ ਕਹਿੰਦੇ ਉਹ ਬੰਦਾ ਨਾਲ ਲੈ ਜਾਓ, ਉੱਥੇ ਫੋਟੋ ਜਿਹੜੀ ਹੈ ਉਹ ਕੈਮਰੇ ਚੈੱਕ ਕਰਕੇ ਆਓ। ਹੁਣ ਮੈਂ ਫਿਰ ਉਹਨਾਂ ਨਾਲ ਚੱਲਿਆ, ਪੁਲਿਸ ਵਾਲਾ ਆਦਮੀ ਮੇਰੇ ਨਾਲ ਆਇਆ।
ਠੀਕ ਹੈ। ਤੇ ਕੀ ਕਹਿਣਾ ਚਾਹੁੰਦੇ?
ਹਾਂਜੀ, ਮੈਂ ਹੁਣ ਕੀ ਕਹਿਣਾ, ਮੈਂ ਤੇ ਮੈਨੂੰ ਪੈਸੇ ਮਿਲ ਜਾਣ ਵੀ ਠੀਕ ਹੈ, ਨਹੀਂ ਤੇ ਮੈਨੂੰ ਗੋਲੀ ਮਾਰ ਕੇ ਮਾਰ ਦੇਣ, ਮੈਂ ਘਰ ਨਹੀਂ ਜਾਣਾ।
ਹਾਂਜੀ, ਕੀ ਕਹਿਣਾ ਚਾਹੁੰਦੇ?
ਜਾਂ ਇਹ ਬੈਂਕ ਵਾਲੇ ਮਾਰ ਦੇਣ ਜਾਂ ਪੁਲਿਸ ਵਾਲੇ ਮਾਰ ਦੇਣ।